ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਭਾਈ ਕੁੜੀਓ ਦੱਸਦੇ ਹਾਂ ਗੁਲਕੰਦ ਬਣਾਉਣੀ ਘਰੇ, ਜਿਹੜੀ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦੀ ਹੈਗੀ ਆ। ਬਹੁਤ ਹੀ ਸੌਖਾ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ। ਬਹੁਤ ਹੀ ਮੰਗ ਸੀਗੀ, ਵੀਰਾਂ ਭੈਣਾਂ ਦੇ ਫੋਨ ਆਏ ਸੀ, ਕਹਿੰਦੇ ਸੀਗੇ ਵੀ ਦੀਦੀ ਸਾਨੂੰ ਗੁਲਕੰਦ ਬਣਾਉਣੀ ਦੱਸੋ, ਅੱਗੇ ਗਰਮੀ ਆ ਰਹੀ ਹੈ, ਗਰਮੀ ਦੇ ਵਿੱਚ ਇਹ ਬਹੁਤ ਫਾਇਦੇਮੰਦ ਹੁੰਦੀ ਹੈ, ਠੰਡੀ ਹੁੰਦੀ ਹੈ, ਠੰਡਕ ਦਿੰਦੀ ਹੈ ਬਹੁਤ ਜ਼ਿਆਦਾ। ਤੁਹਾਨੂੰ ਵੀ ਪਤਾ ਵੀ ਆਪਣੇ ਗੁਲਾਬ ਦੇ ਫੁੱਲ ਠੰਡੇ ਹੁੰਦੇ ਨੇ ਜ਼ਿਆਦਾ ਅਤੇ ਕਬਜ਼ ਨਹੀਂ ਰਹਿਣ ਦਿੰਦੀ, ਸਿਰ ਦਰਦ ਨਹੀਂ ਹੋਣ ਦਿੰਦੀ ਇਹ, ਅਤੇ ਬਹੁਤ ਹੀ ਗੁਣ ਹੁੰਦੇ ਨੇ ਇਹਦੇ ਜੀ। ਪੇਟ ਨੂੰ ਸਾਫ਼ ਕਰਕੇ ਰੱਖਦੀ ਹੈ। ਅਗਰ ਆਪਾਂ ਇੱਕ ਚਮਚ ਰੋਜ਼ ਇਹਦੇ ਨਾਲ ਲੈਂਦੇ ਹਾਂ ਦੁੱਧ ਨਾਲ, ਇਹਨੂੰ ਗਰਮ ਦੁੱਧ ਨਾਲ ਲੈ ਲਈਏ ਤਾਂ ਕਬਜ਼ ਤੋੜ ਦਿੰਦੀ ਹੈ, ਅਤੇ ਜੇ ਅਗਰ ਆਪਾਂ ਠੰਡੇ ਦੁੱਧ 'ਚ ਪਾ ਕੇ ਮਿਕਸ ਕਰਕੇ ਇਹਦਾ ਸ਼ੇਕ ਬਣਾ ਕੇ ਪੀਏ ਤਾਂ ਬਹੁਤ ਹੀ ਠੰਡਕ ਦਿੰਦੀ ਹੈਗੀ ਹੈ। ਆਪਾਂ ਨੇ ਕੀ ਕਰਨਾ ਜੀ, ਇਹਦੇ ਵਾਸਤੇ ਲੈ ਲਏ ਗੁਲਾਬ ਦੇ ਫੁੱਲ। 250 ਗ੍ਰਾਮ ਮੈਂ ਗੁਲਾਬ ਦੇ ਫੁੱਲ ਲੈ ਕੇ ਆਈ ਸੀਗੀ, ਅਤੇ ਇੱਕ ਵਾਰੀ ਤੁਹਾਨੂੰ ਬਣਾਉਣੀ ਦੱਸਦੀ ਹਾਂ ਵੀ ਆਪਾਂ ਇੰਨੇ ਕੁ ਦੀ ਇਹ ਇਸ ਤਰੀਕੇ ਨਾਲ ਬਣਾਉਣੀ ਹੈ, ਫਿਰ ਤੁਸੀਂ ਆਪਦੇ ਹਿਸਾਬ ਨਾਲ ਫੁੱਲ ਲਿਆਇਓ। ਲਿਆ ਕੇ ਆਪਾਂ ਇਹਨਾਂ ਨੂੰ ਫੁੱਲਾਂ ਨੂੰ ਅਤੇ ਆਪਾਂ ਪਹਿਲਾਂ ਪੱਤੀਆਂ ਇਹਨਾਂ ਦੀਆਂ ਅੱਡੋ ਅੱਡ ਕਰ ਦੇਣੀਆਂ ਨੇ। ਪਹਿਲਾਂ ਧੋਣੇ ਨਹੀਂ ਹੈਗੇ, ਆਪਾਂ ਪਹਿਲਾਂ ਇਹਨਾਂ ਦੀਆਂ ਪੱਤੀਆਂ ਅੱਡੋ ਅੱਡ ਕਰਨੀਆਂ ਨੇ, ਫਿਰ ਆਪਾਂ ਧੋ ਕੇ ਇਹਨਾਂ ਨੂੰ ਸਾਫ਼ ਕਰਨਾ। ਸਾਰਾ ਮੈਂ ਤੁਹਾਨੂੰ ਵਧੀਆ ਤਰੀਕੇ ਨਾਲ ਦੱਸੂ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੀਆਂ ਰਹੋ ਅਤੇ ਘਰੇ ਬਣਾਇਆ ਕਰੋ ਭਾਈ, ਬੱਚਿਆਂ ਨੂੰ ਖਵਾਇਆ ਕਰੋ, ਘਰਦਿਆਂ ਨੂੰ ਖਵਾਇਆ ਕਰੋ ਤੁਸੀਂ। ਬਹੁਤ ਹੀ ਫਾਇਦੇਮੰਦ ਹੁੰਦੀ ਹੈ ਇਹ ਗੁਲਕੰਦ, ਗਰਮੀ ਦੇ ਵਿੱਚ ਤਾਂ ਬਹੁਤ ਹੀ ਗੁਣਾਕਾਰੀ ਹੈ। ਅਗਰ ਤੁਸੀਂ ਮੇਰੇ ਪੇਜ 'ਤੇ ਨਵੇਂ ਹੋ ਤਾਂ ਜਿਹੜੇ ਨਵੇਂ ਹੋ ਮੇਰੇ ਪੇਜ 'ਤੇ, ਉਹਨੂੰ ਮੇਰੇ ਪੇਜ ਨੂੰ ਫੋਲੋ ਕਰਕੇ ਰੱਖੋ ਬੇਟਾ, ਅਤੇ ਜੇ ਤੁਸੀਂ ਵੀਡੀਓ ਇਹ YouTube 'ਤੇ ਦੇਖਦੇ ਹੋ ਤਾਂ YouTube ਨੂੰ ਸਬਸਕ੍ਰਾਈਬ ਕਰਕੇ ਰੱਖੋ, ਅਤੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਇਹਨੂੰ ਤੁਸੀਂ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ। ਆਹ ਆਪਾਂ ਪੱਤੀਆਂ ਇਹਨਾਂ ਦੀਆਂ ਸਾਰੀਆਂ ਕੱਢ ਲਈਆਂ ਜੀ। ਇਹਨਾਂ ਨੂੰ ਪੱਤੀਆਂ ਨੂੰ ਕੱਢ ਕੇ ਆਪਾਂ ਇੱਕ ਵੱਡੇ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲੈਣਾ ਹੈਗਾ, ਜਿਹਦੇ ਨਾਲ ਕਿ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕੀਏ, ਕਿਉਂਕਿ ਇਹਦੇ ਉੱਤੇ ਰੇਤਾ ਹੁੰਦਾ, ਡਸਟ ਹੁੰਦਾ। ਆਹ ਦੇਖੋ, ਇੱਕ ਆਹ ਕਲੀ ਜੀ ਵਿੱਚ ਹੀ ਤੁਰੀ ਫਿਰਦੀ ਨਿੱਕੀ ਜੀ, ਹੈ ਨਾ। ਆਹ ਦੇਖੋ ਤੁਸੀਂ, ਇਹਦੇ ਵਿੱਚੋਂ ਕਾਫੀ ਡਸਟ ਨਿਕਲ ਜਾਂਦੀ ਹੈਗੀ ਆ, ਕੂੜਾ ਜਿਹਾ ਨਿਕਲ ਜਾਂਦਾ, ਕੂੜਾ ਤਾਂ ਕੀ ਰੇਤਾ ਹੁੰਦਾ ਹੈਗਾ ਉਹ। ਆਹ ਦੇਖੋ ਤੁਸੀਂ, 250 ਗ੍ਰਾਮ ਦੇ ਵਿੱਚੋਂ ਇੰਨਾ ਤਾਂ ਇਹਦੇ ਫੁੱਲ ਜੇ ਨਿਕਲ ਆਏ, ਜਿਹੜੇ ਕਿ ਇਹਦੀਆਂ ਜੜ੍ਹਾਂ ਜਿਹੀਆਂ ਆਪਾਂ ਵਿੱਚ ਨਹੀਂ ਪਾਉਣੀਆਂ, ਕਿਉਂਕਿ ਇਹਦੇ ਨਾਲ ਕੁੜੱਤਣ ਫੈਲ ਜਾਂਦੀ ਹੈ, ਫਿਰ ਜ਼ਿਆਦਾ ਵਧੀਆ ਨਹੀਂ ਬਣਦੀ ਗੁਲਕੰਦ ਅਗਰ ਵਿੱਚ ਕੋਈ ਪੀਸ ਰਹਿ ਜੇ ਤਾਂ। ਧਿਆਨ ਨਾਲ ਨਾ ਇਹਨੂੰ ਸਾਫ਼ ਕਰ ਲਓ ਚੰਗੀ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਪਾ ਲਿਆ ਜੀ ਪਾਣੀ। ਪਾਣੀ ਪਾ ਕੇ ਇਹਨਾਂ ਨੂੰ ਆਪਾਂ ਹੁਣ ਧੋ ਲੈਣਾ ਹੈਗਾ। ਵੀ ਚਲੋ ਜੋ ਵੀ ਹੈਗਾ ਮਾੜਾ ਮੋਟਾ ਹੈ ਨਾ, ਇਹਨਾਂ ਦੇ ਉੱਤੇ ਰੇਤਾ ਲੱਗਿਆ ਹੁੰਦਾ ਹੈਗਾ। ਵੈਸੇ ਤਾਂ ਉਹ ਜਿਹੜੇ ਲੈ ਕੇ ਆਉਂਦੇ ਨੇ ਨਾ, ਉਹ ਧੋ ਲੈਂਦੇ ਹੁੰਦੇ ਨੇ, ਅਤੇ ਪਰ ਆਪਾਂ ਕਹਿੰਦੇ ਵੀ ਜੋ ਵੀ ਇਹਦੇ ਉੱਤੇ ਰੇਤਾ ਲੱਗਿਆ ਉਹ ਲਹਿ ਜੂਗਾ। ਤੁਸੀਂ ਇਹਨਾਂ ਨੂੰ ਖੁੱਲ੍ਹੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਅਤੇ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਡੁਬੋ ਲਓ ਇਹਨੂੰ ਚੰਗੀ ਤਰ੍ਹਾਂ ਪੋਲਾ ਪੋਲੇ ਹੱਥਾਂ ਨਾਲ, ਕਿਉਂਕਿ ਹਲਕੇ ਜ਼ਿਆਦਾ ਹੁੰਦੇ ਆ ਫਿਰ ਉੱਤੇ ਹੀ ਤਰਦੇ ਫਿਰਦੇ ਰਹਿੰਦੇ ਨੇ। ਹਲਕੇ ਜ਼ਿਆਦਾ ਹੋਣੇ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਲੈਂਦੇ ਹਾਂ, ਖੁੱਲ੍ਹੇ ਪਾਣੀ 'ਚ ਧੋ ਲਾਂਗੇ ਇਹਨਾਂ ਨੂੰ।
ਇਹ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਸੌਖੀਆਂ ਹੀ ਆ ਬਣਾਉਣੀਆਂ, ਬਸ ਉਹ ਦੀਵੇ ਥੱਲੇ ਹਨੇਰੇ ਵਾਲੀ ਗੱਲ ਹੋ ਜਾਂਦੀ ਹੈ ਭਾਈ, ਜਦੋਂ ਆਪਾਂ ਨੂੰ ਨਾ ਪਤਾ ਹੋਵੇ, ਹੈ ਨਾ। ਕਈ ਕੁੜੀਆਂ ਤਾਂ ਬਣਾ ਲੈਂਦੀਆਂ ਨੇ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਤੇ ਚਲੋ ਆਪਾਂ ਬੱਚੀਆਂ ਨੂੰ ਸਿਖਾ ਦਿੰਦੇ ਹਾਂ, ਆਪਣਾ ਫਰਜ਼ ਬਣਦਾ ਹੈਗਾ। ਤੇ ਆਪਾਂ ਨੇ ਕੀ ਕਰਨਾ ਹੁਣ, ਇਹਨਾਂ ਨੂੰ ਧੋ ਲਿਆ ਚੰਗੀ ਤਰ੍ਹਾਂ, ਧੋ ਕੇ ਆਪਾਂ ਕਿਸੇ ਛਾਣਨੀ ਦੇ ਵਿੱਚ ਕੱਢ ਲਾਂਗੇ। ਵਧੀਆ ਮਲ ਕੇ ਚੰਗੀ ਤਰ੍ਹਾਂ ਇਹਨਾਂ ਦੀ ਡਸਟ ਜੀ ਲਾਹ ਕੇ, ਰੇਤਾ ਜਿਹਾ ਇਹਨਾਂ ਦਾ ਲਾਹ ਕੇ, ਜਿਹੜਾ ਕੋਈ ਉੱਤੇ ਕਈ ਵਾਰੀ ਨਾ ਇਹਦੇ ਉੱਤੇ ਬੈਕਟੀਰੀਆ ਜਿਹਾ ਵੀ ਹੁੰਦਾ ਨਿੱਕਾ ਨਿੱਕਾ, ਹੈ ਨਾ। ਆਹ ਦੇਖੋ ਤੁਸੀਂ, ਹੁਣ ਆਪਾਂ ਇਹਨਾਂ ਨੂੰ ਛਾਣਨੀ ਦੇ ਵਿੱਚ ਪਾ ਲਾਂਗੇ, ਜਿਹੜਾ ਕਿ ਇਹ ਪਾਣੀ ਇਹਨਾਂ ਦਾ ਨੁੱਚੜ ਜੂਗਾ ਸਾਰਾ ਤੇ ਇਹ ਵਧੀਆ ਸਾਫ਼ ਸੁਥਰੇ ਹੋ ਜਾਣਗੇ। ਆਪਾਂ ਇਹਨਾਂ ਨੂੰ ਨਾ ਪੱਖੇ ਦੇ ਥੱਲੇ ਰੱਖ ਕੇ ਤੇ ਸੁਕਾ ਵੀ ਲਵਾਂਗੇ, ਕਿਉਂਕਿ ਜਦੋਂ ਇਹ ਸੁੱਕ ਜਾਣਗੇ ਤਾਂ ਫਿਰ ਇਹਨਾਂ ਨੇ ਵਧੀਆ ਬਣ ਜਾਣਾ ਹੈਗਾ। ਜੇ ਪਾਣੀ ਵਿੱਚ ਰਹਿ ਗਿਆ ਤਾਂ ਫਿਰ ਆਪਣੀ ਗੁਲਕੰਦ ਵਧੀਆ ਨਹੀਂ ਬਣਨੀ, ਖਰਾਬ ਹੋਣ ਦੇ ਚਾਂਸ ਹੁੰਦੇ ਨੇ ਜ਼ਿਆਦਾ, ਵੀ ਖਰਾਬ ਨਾ ਹੋ ਜੇ ਕਿਤੇ ਉਹ। ਤੇ ਆਹ ਦੇਖੋ ਤੁਸੀਂ, ਇਹ ਹੋ ਗਿਆ ਜੀ ਸਾਫ਼। ਆਹ ਦੇਖੋ ਨਿੱਕੇ ਨਿੱਕੇ ਵਿੱਚ ਤੁਰੇ ਫਿਰਦੇ ਹੈਗੇ ਆ ਨਾ ਪਾਣੀ ਦੇ ਵਿੱਚ, ਪਤਾ ਲੱਗਦਾ ਨਾ ਛੋਟਾ ਛੋਟਾ, ਇਹ ਜਿਹੜਾ ਹੁੰਦਾ ਇਹਦੇ ਉੱਤੇ ਰੇਤਾ ਜਿਹਾ ਹੁੰਦਾ ਜੀ, ਬੈਕਟੀਰੀਆ ਜਿਹਾ। ਤੇ ਇਹ ਹੁਣ ਆਪਾਂ ਨੇ ਕੀ ਕਰਨਾ, ਆਹ ਦੇਖੋ ਤੁਸੀਂ, ਵਧੀਆ ਆਪਾਂ ਇਹਨਾਂ ਨੂੰ ਇਹ ਪਾਣੀ ਇਹਨਾਂ ਦਾ ਨੁੱਚੜ ਜੂਗਾ। ਜ਼ਿਆਦਾ ਹੱਥ ਨਾਲ ਆਪਾਂ ਦੱਬਣੇ ਨਹੀਂ, ਕਿਉਂਕਿ ਫੁੱਲ ਖਰਾਬ ਹੋ ਜਾਣਗੇ। ਆਹ ਦੇਖੋ ਤੁਸੀਂ, ਹੁਣ ਆਪਾਂ ਆਹ ਦੇਖੋ ਕਿੰਨਾ ਬੈਕਟੀਰੀਆ ਜਿਹਾ ਵਿੱਚ ਤੁਰਿਆ ਫਿਰਦਾ ਹੈਗਾ, ਹਨਾ। ਇਹ ਫਿਰ ਨਿਕਲ ਜਾਂਦਾ ਜਦੋਂ ਆਪਾਂ ਧੋ ਲੈਂਦੇ ਆ ਇਹਨਾਂ ਨੂੰ। ਧੋ ਲਿਓ ਚੰਗੀ ਤਰ੍ਹਾਂ ਤੁਸੀਂ। ਤੇ ਆਹ ਦੇਖੋ ਸਾਫ਼ ਹੋ ਗਏ ਜੀ। ਤੇ ਇਹਨਾਂ ਨੂੰ ਆਪਾਂ ਹੁਣ ਖਿਲਾਰ ਕੇ ਸੁਕਾ ਲੈਣਾ ਹੈਗਾ। ਸੁਕਾਉਣ ਵਾਸਤੇ ਆਪਾਂ ਨੇ ਕੀ ਕਰਨਾ ਜੀ, ਇੱਕ ਕੱਪੜਾ ਵਿਛਾ ਦੇਣਾ ਹੈਗਾ ਸਾਫ਼ ਸੁਥਰਾ ਜਿਹਾ, ਤੇ ਉਹਦੇ ਤੇ ਆਪਾਂ ਇਹਨਾਂ ਨੂੰ ਸੁੱਕਣੇ ਪਾ ਦੇਣਾ ਹੈਗਾ ਤੇ ਉੱਪਰੋਂ ਛੱਡ ਦੇਣਾ ਪੱਖਾ। ਪੱਖੇ ਦੇ ਸਹਾਰੇ ਨਾਲ ਇਹ ਥੋੜ੍ਹਾ ਜਿਹਾ ਛੇਤੀ ਸੁੱਕ ਜਾਣਗੇ, ਤੇ ਨਹੀਂ ਤਾਂ ਸੁੱਕ ਤਾਂ ਇਹਨਾਂ ਨੇ ਜਾਣਾ ਹੀ ਹੈ, ਫਿਰ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਂਦਾ ਹੈਗਾ, ਹਨਾ। ਤੇ ਆਹ ਦੇਖੋ ਤੁਸੀਂ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਖਿਲਾਰ ਲਿਆ ਇਹਦੇ ਉੱਤੇ, ਕੱਪੜੇ ਦੇ ਉੱਤੇ ਇੱਕ ਇੱਕ ਕਰ ਦਿਆਂਗੇ ਕਹਿਰਾ ਕਹਿਰਾ, ਕਿਉਂਕਿ ਇਹ ਪਾਣੀ ਜਾਂ ਨਹੀਂ ਤਾਂ ਇਹਨਾਂ ਦੇ ਉੱਤੇ ਕਈ ਵਾਰੀ ਆਪਾਂ ਦੇਖਦੇ ਹਾਂ ਨਾ ਪਾਰਕਾਂ ਵਗੈਰਾ 'ਚ ਜਾਈਦਾ ਤੇ ਆਹ ਤੇਲ ਜਿਹੀ ਪੈਂਦੀ ਹੈਗੀ ਹੈ ਤੇ ਉੱਤੇ ਤੁਰੀ ਫਿਰਦੀ ਹੁੰਦੀ ਹੈ ਇਹਨਾਂ ਦੇ, ਸੋਹਣੀ ਵੀ ਬੜੀ ਲੱਗਦੀ ਹੈਗੀ ਆ ਉਹ। ਪਰ ਅੱਜ ਆਪਾਂ ਨੂੰ ਹੁਣ ਜ਼ਰੂਰਤ ਹੈ ਛੇਤੀ ਆਪਾਂ ਤਿਆਰ ਕਰਨਾ, ਤੇ ਆਪਾਂ ਇਹਨੂੰ ਕੀ ਕਰਨਾ, ਪੱਖੇ ਦੇ ਹਵਾ ਦੇ ਥੱਲੇ ਇਹਨੂੰ ਸੁਕਾ ਲੈਣਾ। ਇਹੋ ਜਿਹੀਆਂ ਚੀਜ਼ਾਂ ਜਦੋਂ ਤੁਸੀਂ ਘਰੇ ਬਣਾਉਣ ਲੱਗ ਗਈਆਂ ਨਾ, ਨਾਲੇ ਤਾਂ ਪੈਸਿਆਂ ਦੀ ਬਚਤ ਹੁੰਦੀ ਹੈਗੀ ਹੈ, ਨਾਲੇ ਆਪ ਨੂੰ ਮਾਣ ਮਹਿਸੂਸ ਹੋ ਜਾਂਦਾ ਹੈਗਾ ਵੀ ਮੈਂ ਆਹ ਚੀਜ਼ ਸਿੱਖ ਗਈ, ਆਹ ਚੀਜ਼ ਹੁਣ ਮੈਂ ਘਰੇ ਬਣਾ ਲਈ। ਹੁਣ ਇਹ ਗਰਮੀਆਂ ਦਾ ਸੀਜ਼ਨ ਚੱਲ ਪਿਆ ਜੀ, ਹੁਣ ਆਪਾਂ ਗਰਮੀਆਂ ਵਾਲੀਆਂ ਚੀਜ਼ਾਂ ਤੁਹਾਡੀ ਖਾਤਰ ਲੈ ਕੇ ਆਇਆ ਕਰਾਂਗੇ। ਤੇ ਇਹਦੇ ਵਿੱਚ ਹੁਣ ਆਪਾਂ ਨੇ ਕੀ ਪਾਉਣਾ, ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਪਾਉਣੀ ਹੈ ਜੀ ਮਿਸ਼ਰੀ ਇਹਦੇ ਵਿੱਚ, ਆਪਾਂ ਖੰਡ ਨਹੀਂ ਪਾਉਣੀ ਹੈਗੀ, ਆਪਾਂ ਮਿਸ਼ਰੀ ਪਾਉਣੀ ਆ। ਮੈਂ ਮਿਸ਼ਰੀ ਇਕੱਠੀ ਮੰਗਾ ਕੇ ਰੱਖਦੀ ਹੁੰਦੀ ਹਾਂ, ਆਹ ਡੱਬਾ ਜਿਹਾ ਮੈਂ ਭਰ ਲੈਂਦੀ ਹੁੰਦੀ ਹਾਂ, ਜਦੋਂ ਮੈਨੂੰ ਲੋੜ ਹੁੰਦੀ ਹੈ ਮੈਂ ਉਨੀ ਕੁ ਵਰਤ ਲੈਂਦੀ ਹਾਂ। ਜਿੰਨੇ ਫੁੱਲ ਲਏ ਆ, ਜਿਵੇਂ 200 ਗ੍ਰਾਮ ਆਪਣੇ ਫੁੱਲ ਰਹਿ ਗਏ ਹੋਣਗੇ ਮੇਰੇ ਖਿਆਲ ਦੇ ਵਿੱਚ, ਤੇ ਬਸ ਆਪਾਂ 200 ਗ੍ਰਾਮ ਹੀ ਮਿਸ਼ਰੀ ਪਾਉਣੀ ਹੈਗੀ ਇਹਦੇ ਵਿੱਚ। ਆਹ ਫੁੱਲ ਗਏ ਜੀ ਸੁੱਕ, ਤੇ ਹੁਣ ਆਪਾਂ ਪਾ ਲਏ ਇਹਨਾਂ ਨੂੰ ਕੌਲੇ ਵਾਟੇ ਦੇ ਵਿੱਚ ਵੱਡੇ 'ਚ। ਤੇ ਆਹ ਆਪਾਂ ਮਿਕਸੀ ਦੇ ਵਿੱਚ ਰਗੜ ਲਈ ਸੀਗੀ ਆਪਾਂ ਇਹ ਮਿਸ਼ਰੀ, ਤੇ ਇਹ 200 ਗ੍ਰਾਮ ਮਿਸ਼ਰੀ ਹੈ, ਤੇ ਵਿੱਚ ਆਪਾਂ ਨੇ ਬੇਟਾ ਪਾ ਲੈਣੀ ਹੈਗੀ ਆ ਇਹ ਮਿਸ਼ਰੀ ਵਿੱਚ ਇਹਦੇ।
ਪੱਤੀਆਂ ਦੇ ਵਿੱਚ, ਗੁਲਾਬ ਦੀਆਂ ਪੱਤੀਆਂ ਦੇ ਵਿੱਚ। ਬਹੁਤ ਹੀ ਸੌਖਾ ਹੈ ਗੁਲਕੰਦ ਬਣਾਉਣ ਦਾ ਤਰੀਕਾ, ਤੁਸੀਂ ਸਿੱਖ ਲਓ ਤੇ ਬਣਾਓ ਘਰੇ, ਗਰਮੀ ਗਰਮੀ ਵਧੀਆ ਬੱਚਿਆਂ ਨੂੰ ਖਵਾਓ ਤੁਸੀਂ। ਥੋੜ੍ਹੀ ਜਿਹੀ ਕੀ ਕਰਨੀ ਆਪਾਂ ਲੈ ਲੈਣੀ ਹੈ ਜੀ ਸੌਂਫ। ਸੌਂਫ ਥੋੜ੍ਹੀ ਜਿਹੀ ਜਿਹੜੀ ਬਰੀਕ 'ਚ ਆਉਂਦੀ ਆ ਉਹ ਲੈ ਲਿਓ ਤੁਸੀਂ, ਅਤੇ ਜੇ ਥੋੜ੍ਹੀ ਜਿਹੀ ਮੋਟੀ ਹੋਵੇ ਤਾਂ ਤੁਸੀਂ ਇਹਨੂੰ ਉਹ ਵੀ ਦਰੜ ਫੜ ਜਿਹੀ ਵੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਥੋੜ੍ਹੀਆਂ ਜਿਹੀਆਂ ਆਪਾਂ ਇਲਾਇਚੀਆਂ ਲੈ ਲੈਣੀਆਂ ਨੇ, ਇਹਨਾਂ ਨਾਲ ਟੇਸਟ ਬਣ ਜਾਂਦਾ ਅਤੇ ਇਲਾਇਚੀਆਂ ਵੀ ਠੰਡੀਆਂ ਹੁੰਦੀਆਂ ਨੇ। ਠੀਕ ਹੈ ਜੀ। ਆਹ ਦੇਖੋ ਤੁਸੀਂ, ਆਪਾਂ ਹੁਣ ਇਹਨੂੰ ਕੀ ਕੀਤਾ ਜੀ, ਆਪਾਂ ਇਹਦੇ ਵਿੱਚ ਇਹਨੂੰ ਮਿਕਸ ਕਰ ਲੈਣਾ, ਸਾਰੇ ਨੂੰ ਮਿਕਸ ਕਰ ਲੈਣਾ। ਮੈਂ ਕਿਹਾ ਤੁਹਾਨੂੰ ਥੋੜ੍ਹਾ ਜਿਹਾ ਕਰਕੇ ਦਿਖਾਉਂਦੀ ਹਾਂ ਵੀ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ, ਫਿਰ ਤੁਸੀਂ ਉਸ ਤਰ੍ਹਾਂ ਕਰਿਓ। ਆਪਾਂ ਲੈ ਲਿਆ ਜੀ ਹੁਣ ਕੱਚ ਦਾ ਬਰਤਨ ਹੋਰ ਇੱਕ, ਆਹ ਆਪਣੀ ਕੱਚ ਦੀ ਪਰਾਤ ਲੈ ਲਈ ਆਪਾਂ, ਅਤੇ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਇੰਨਾ ਕੁ ਲੈ ਲਓ ਤੁਸੀਂ, ਚੱਕ ਲਓ ਅਤੇ ਥੋੜ੍ਹੀ ਜਿਹੀ ਤੁਸੀਂ ਇਹਦੇ ਵਿੱਚੋਂ ਚੀਨੀ ਚੱਕ ਲਓ। ਜਿਵੇਂ ਮੰਨ ਲਓ ਵੀ ਆਪਾਂ ਆਹ ਰਲਾ ਲਿਆ, ਹੁਣ ਥੋੜ੍ਹਾ ਜਿਹਾ ਚੱਕ ਕੇ ਹੱਥ ਦੇ ਉੱਤੇ ਅਤੇ ਥੋੜ੍ਹੀ ਜਿਹੀ ਚੀਨੀ ਲੈ ਕੇ ਅਤੇ ਆਪਾਂ ਇਹਨੂੰ ਮਲਣਾ ਹੈ। ਮਿਕਸੀ ਦੇ ਵਿੱਚ ਨਾ ਤੁਸੀਂ ਕਰਨ ਬਹਿ ਜਾਓ, ਕਿਤੇ ਗਲਤੀ ਕਰ ਦਿਓ ਵੀ ਅਸੀਂ ਮਿਕਸੀ ਦੇ ਵਿੱਚ ਇਹਨੂੰ ਰਗੜ ਲਈਏ, ਹੈ ਨਾ। ਅਤੇ ਜਿਵੇਂ ਆਪਾਂ ਸ਼ੂਗਰ ਵਾਲੀ ਦਵਾਈ ਦੱਸੀ ਸੀ ਤੇ ਕਹਿੰਦੇ ਸੀ ਜੇ ਅਸੀਂ ਮਿਕਸੀ 'ਚ ਰਗੜਨਾ, ਮਿਕਸੀ ਦੇ ਵਿੱਚ ਤਾਂ ਕੁਛ ਵੀ ਨਹੀਂ ਬਣਦਾ ਹੈਗਾ ਇਹਦਾ। ਆਹ ਦੇਖੋ ਤੁਸੀਂ, ਆਪਾਂ ਇਹਨੂੰ ਮਸਲ ਕੇ ਚੰਗੀ ਤਰ੍ਹਾਂ ਹੱਥਾਂ ਦੇ ਨਾਲ, ਮਿਹਨਤ ਤਾਂ ਦੇਖੋ ਬੇਟਾ ਕਰਨੀ ਪੈਂਦੀ ਹੈ ਜਦੋਂ ਆਪਾਂ ਕੋਈ ਚੀਜ਼ ਬਣਾਉਣੀ ਹੈ। ਤਾਂ ਆਹ ਦੇਖੋ ਇਹਨੇ ਇਸ ਤਰ੍ਹਾਂ ਤਿਆਰ ਹੋ ਜਾਣਾ ਵਧੀਆ। ਇਹਨੂੰ ਹੱਥਾਂ ਦੇ ਨਾਲ ਮਸਲ ਕੇ ਹੀ ਆਪਾਂ ਤਿਆਰ ਕਰਨਾ ਸਾਰੀ ਨੂੰ। ਫਿਰ ਦੇਖਿਓ ਤੁਸੀਂ ਇਹਦਾ ਟੇਸਟ ਤੇ ਬਣਦੀ ਦੇਖਿਓ ਕਿਵੇਂ ਆ। ਆਹ ਦੇਖੋ ਤਿਆਰ ਹੋ ਗਈ ਥੋੜ੍ਹੀ ਜਿਹੀ, ਇਹ ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਦੂਜੀ ਵੀ ਤਿਆਰ ਕਰ ਲਈਏ, ਫਿਰ ਸਾਰਾ ਤੁਹਾਨੂੰ ਦੱਸਦੀ ਆ ਵੀ ਇਹ ਕਿਵੇਂ ਆਪਾਂ ਹੁਣ ਇਹਨੂੰ ਅੱਗੇ ਇਹਦੀ ਕੀ ਪ੍ਰਕਿਰਿਆ ਕਰਨੀ ਆ, ਕਿਵੇਂ ਆਪਾਂ ਇਹਨੂੰ ਰੱਖਣਾ ਹੈਗਾ। ਆਹ ਦੇਖੋ ਜੀ ਆਪਣੇ ਬਣ ਗਈ। ਇਹਨੂੰ ਤੁਸੀਂ ਐਂ ਨਾ ਸਮਝੋ ਵੀ ਇਹ ਤਾਂ ਗੁਲਾਬ ਦੀਆਂ ਪੱਤੀਆਂ ਦਿਸੀ ਜਾਂਦੀਆਂ। ਜਦੋਂ ਇਹਨੇ ਬਣ ਜਾਣਾ 3-4 ਦਿਨਾਂ 'ਚ, ਇਹਨਾਂ ਨੇ ਪੱਤੀਆਂ ਨੇ ਆਪੇ ਇਹਦੇ ਵਿੱਚ ਹੀ ਫਿਸ ਜਾਣਾ ਹੈਗਾ ਜੀ, ਵਿੱਚ ਹੀ ਘੁਲ ਜਾਣਗੀਆਂ ਇਹ। ਆਹ ਦੇਖੋ ਹੁਣ ਜਿਵੇਂ ਆਪਾਂ ਮਿਸ਼ਰੀ ਪਾਈ ਸੀ, ਜੇ ਆਪਾਂ ਚੀਨੀ ਪਾਈ ਹੁੰਦੀ ਤਾਂ ਇਹਨੇ ਪਾਣੀ ਜਿਹਾ ਛੱਡ ਜਾਣਾ ਸੀਗਾ। ਆਪਾਂ ਇਹਦੇ ਵਿੱਚ ਮਿਸ਼ਰੀ ਪਾਈ ਹੈ ਜੀ ਤੇ ਇੰਨਾ ਇਹ ਗਿੱਲਾ ਨਹੀਂ ਹੋਇਆ ਹੈਗਾ, ਇਹਨੇ ਪਾਣੀ ਨਹੀਂ ਛੱਡਿਆ ਜ਼ਿਆਦਾ। ਇਹਨੂੰ ਮਸਲ ਲੈਣਾ ਆਪਾਂ ਚੰਗੀ ਤਰ੍ਹਾਂ, ਮਸਲ ਕੇ ਤੇ ਇਹਨੂੰ ਆਪਾਂ ਕੱਚ ਦੇ ਬਰਤਨ ਦੇ ਵਿੱਚ ਕਿਸੇ ਦੇ ਵਿੱਚ ਪਾ ਕੇ ਰੱਖ ਲੈਣਾ ਹੈਗਾ। ਮੇਰੇ ਕੋਲੇ ਕੱਚ ਦਾ ਹੋਰ ਤਾਂ ਕੋਈ ਹੈ ਨਹੀਂ ਸੀਗਾ ਭਾਈ ਕੁੜੀਓ, ਮੇਰੇ ਕੋਲੇ ਆ ਕੌਫੀ ਵਾਲਾ ਡੱਬਾ ਜਿਹਾ ਪਿਆ ਸੀਗਾ ਤੇ ਇਹਦੇ 'ਚ 200 ਗ੍ਰਾਮ ਆਰਾਮ ਨਾਲ ਹੀ ਪੈ ਜੂਗੀ, ਵੱਧ ਹੀ ਹੋ ਜੂਗੀ ਕਿਉਂਕਿ ਵਿੱਚ ਆਪਾਂ ਮਿਸ਼ਰੀ ਵੀ ਪਾਈ ਹੋਈ ਆ, ਹਨਾ। ਆਹ ਦੇਖੋ ਤੁਸੀਂ ਇਹਨੂੰ ਹੁਣ ਚੰਗੀ ਤਰ੍ਹਾਂ ਤੁਸੀਂ ਲਓ ਭਰ, ਤੇ ਭਰ ਕੇ ਇਹਨੂੰ ਰੱਖ ਦਿਓ ਤੁਸੀਂ 5-6 ਦਿਨਾਂ ਦੀ ਖਾਤਰ ਧੁੱਪੇ। ਸਵੇਰੇ ਰੱਖ ਦਿਆ ਕਰੋ, ਸ਼ਾਮ ਨੂੰ ਚੱਕ ਲਿਆ ਕਰੋ, ਬੰਦ ਹੀ ਪਈ ਰਹਿਣ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਖੋਲ੍ਹਿਓ ਨਾ ਤੁਸੀਂ। ਇਹ 4-5 ਦਿਨਾਂ ਦੇ ਵਿੱਚ ਇਹਨੇ ਤਿਆਰ ਹੋ ਜਾਣਾ ਤੇ ਫਿਰ ਇੱਕ ਚਮਚਾ ਤੁਸੀਂ ਰਾਤ ਨੂੰ ਦੁੱਧ ਨਾਲ ਲੈ ਸਕਦੇ ਹੋ, ਬੱਚਿਆਂ ਨੂੰ ਸਵੇਰੇ ਸਕੂਲ ਜਾਂਦਿਆਂ ਨੂੰ ਸ਼ੇਕ ਦੇ ਵਿੱਚ ਪਾ ਕੇ ਦੇ ਸਕਦੇ ਹੋ, ਠੰਡਿਆਈ ਦੇ ਵਿੱਚ ਪਾ ਕੇ ਦੇ ਸਕਦੇ ਹੋ ਜੀ, ਕਿਵੇਂ ਮਰਜ਼ੀ ਵਰਤੋ ਇਹਨੂੰ ਤੁਸੀਂ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਤੁਸੀਂ, ਤੇ ਤੁਸੀਂ ਆਪਦੇ ਕਮੈਂਟ ਜ਼ਰੂਰ ਦੱਸੋ ਵੀ ਤੁਹਾਨੂੰ ਕਿਵੇਂ ਲੱਗੀ, ਤੇ ਆਪਾਂ ਅੱਗੇ ਫਿਰ ਹੋਰ ਤੁਹਾਡੀ ਖਾਤਰ ਵਧੀਆ ਚੀਜ਼ ਲੈ ਕੇ ਆਈਏ। ਆਹ ਲਓ ਜੀ, ਆਪਾਂ ਤਾਂ ਕਰ ਲਿਆ ਡੱਬਾ ਤਿਆਰ ਤੇ ਹੁਣ ਇਹਨੂੰ ਰੱਖ ਦਿਆਂਗੇ ਆਪਾਂ ਧੁੱਪੇ, ਤੇ ਫਿਰ ਕੋਈ 5-7 ਦਿਨ ਬਾਅਦ ਇਹ ਤਿਆਰ ਹੋ ਜੂਗੀ ਤੇ ਫਿਰ ਆਪਾਂ ਕਰਾਂਗੇ।